ਲੰਬੇ ਸਮੇਂ ਤੋਂ ਸਰਕਾਰਾਂ ਨਸ਼ੇ ਦੇ ਮੁੱਦੇ ਦੇ ਉੱਪਰ ਚੁਣਾਵ ਲੜਦੀਆਂ ਆਈਆਂ, ਲੇਕਿਨ ਨਸ਼ਾ ਨਹੀਂ ਖਤਮ ਹੋ ਰਿਹਾ।
ਪੁਰਾਣੀਆਂ ਸਰਕਾਰਾਂ ਸੀਗੀਆਂ, ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ ਸੀਗੀਆਂ, ਬਟ ਆਮ ਆਦਮੀ ਪਾਰਟੀ ਨੇ ਜੋ ਕਿਹਾ ਹੈ ਉਹ ਕੀਤਾ ਹੈ। ਸਰਪੰਚ ਵੀ ਕੰਮ ਕਰਨਗੇ, ਕੌਂਸਲਰਸ ਵੀ ਕੰਮ ਕਰਨਗੇ, ਬਟ ਇਹ ਜਿਹੜੀ ਆਰਗੇਨਾਈਜੇਸ਼ਨ ਹੈ ਇਹ ਅਲੱਗ ਚੱਲੂਗੀ, ਜਿਹਦੇ ਕੋਲ ਸਿਰਫ ਇੱਕੋ ਕੰਮ ਹੈ ਕਿ ਅਸੀਂ ਨਸ਼ਾ ਮੁਕਤੀ ਮੋਰਚੇ ਦੀ ਗੱਲ ਕਰਨੀ ਹੈ। ਪਾਰਟੀ ਦਾ ਮੁੱਦਾ ਨਹੀਂ ਹੈ, ਇੱਕ ਲੋਕਾਂ ਦਾ ਮੁੱਦਾ ਹੈ ਤੇ ਸਰਕਾਰ ਇਹਦੇ ਵਿੱਚ ਮਦਦ ਕਰ ਰਹੀ ਹੈ ਕਿ ਅਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਕੋਹੜ ਨੂੰ ਆਪਾਂ ਪੰਜਾਬ ਦੇ ਵਿੱਚੋਂ ਕੱਢੀਏ।
ਬਾਰਡਰੋਂ ਪਾਰ ਵੀ ਜਿਹੜਾ ਬਹੁਤ ਨਸ਼ਾ ਆਂਦਾ, ਹੁਣ ਤੇ ਪੰਜਾਬ ਦੇ ਵਿੱਚ ਵੀ ਨਸ਼ਾ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ, ਤੇ ਇਹਨੂੰ ਇਸ ਤੇ ਜਿੰਨੀ ਚਿਰ ਤੱਕ ਰੋਕ ਨਹੀਂ ਹੋਏਗੀ, ਉਨੀ ਚਿਰ ਤੱਕ ਨਸ਼ਾ ਕਿਵੇਂ ਖਤਮ ਕਰਾਂਗੇ?
ਸਾਡੀਆਂ ਬਹੁਤ ਸਾਰੀਆਂ ਭੈਣਾਂ ਵੀ ਜੇ ਕੋਈ ਇਹਦੇ ਵਿੱਚ ਐਡਿਕਟਿਡ ਨੇ ਔਰ ਅਸੀਂ ਉਹਨਾਂ ਦੀ ਸੀਕ੍ਰੇਸੀ ਜਿਹੜੀ ਆ ਉਹ ਮੇਨਟੇਨ ਰੱਖਾਂਗੇ। ਅਸੀਂ ਰਿਸਪੈਕਟ ਕਰਦੇ ਹਾਂ, ਬਟ ਉਹ ਇਸ ਜੰਗਲ ਚੋਂ ਨਿਕਲਣ।
ਪੰਜਾਬ ਦੇ ਵਿੱਚ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਸੀ ਨਸ਼ਾ ਖਤਮ ਕਰਨ ਦੇ ਮੁੱਦੇ ਨੂੰ ਲੈ ਕੇ। 5 ਸਾਲ ਕਾਂਗਰਸ ਨੇ ਰਾਜ ਕੀਤਾ, ਨਸ਼ਾ ਪੰਜਾਬ 'ਚੋਂ ਖਤਮ ਨਹੀਂ ਹੋਇਆ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਸੀ, ਉਸ ਦੇ ਵਿੱਚ ਵੀ ਨਸ਼ਾ ਖਤਮ ਕਰਨ ਦਾ ਇੱਕ ਅਹਿਮ ਮੁੱਦਾ ਸੀ। ਲੇਕਿਨ ਪਿਛਲੇ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਹੀ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਉੱਪਰ ਵੱਡੀਆਂ ਕਾਰਵਾਈਆਂ ਹੋ ਰਹੀਆਂ, ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਆ ਅਤੇ ਨਸ਼ਾ ਖਤਮ ਕਰਨ ਨੂੰ ਲੈ ਕੇ ਇੱਕ ਨਵੀਂ ਕਮੇਟੀ ਵੀ ਗਠਿਤ ਕੀਤੀ ਗਈ ਹੈ, ਜਿਸ ਦੇ ਵਿੱਚ ਮਾਝਾ ਜ਼ੋਨ ਦੇ ਇੰਚਾਰਜ ਸੋਨੀਆ ਮਾਨ ਨੂੰ ਲਗਾਇਆ ਗਿਆ ਹੈ। ਸੋਨੀਆ ਮਾਨ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰਾਈਮ ਏਸ਼ੀਆ 'ਚ।
ਸਤਿ ਸ਼੍ਰੀ ਅਕਾਲ ਜੀ।
ਨਸ਼ਾ ਮੁਕਤੀ ਮੋਰਚਾ ਜਿਹੜਾ ਹੁਣ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਕੀਤਾ ਗਿਆ, ਮਾਝਾ ਜ਼ੋਨ ਦੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਕੀ ਕਹਿਣਾ ਚਾਹੋਗੇ ਕਿਸ ਤਰੀਕੇ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਹੈ? ਕਿਉਂਕਿ ਲੰਬੇ ਸਮੇਂ ਤੋਂ ਸਰਕਾਰਾਂ ਨਸ਼ੇ ਦੇ ਮੁੱਦੇ ਦੇ ਉੱਪਰ ਚੁਣਾਵ ਲੜਦੀਆਂ ਆਈਆਂ, ਲੇਕਿਨ ਨਸ਼ਾ ਨਹੀਂ ਖਤਮ ਹੋ ਰਿਹਾ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰੂੰਗੀ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਫਿਰ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਸਾਡੇ CM ਸਾਹਿਬ ਦਾ, ਜਿਨ੍ਹਾਂ ਨੇ ਪਿੱਛੇ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਜਿਹੜੀ ਮੁਹਿੰਮ ਚਲਾਈ ਹੈ ਸਰਕਾਰ ਵੱਲੋਂ, ਔਰ ਹੁਣ ਜਿਹੜੀ ਇਹ ਨਸ਼ਾ ਮੁਕਤੀ ਮੋਰਚਾ ਇੱਕ ਜਿਹੜਾ ਸਾਡਾ ਆਰਗੇਨਾਈਜੇਸ਼ਨ ਇੱਕ ਵੱਖਰੀ ਡਿਸਾਈਡ ਕੀਤੀ ਹੈ ਐਂਡ ਮੈਨੂੰ ਐਡੀ ਵੱਡੀ ਰਿਸਪੋਂਸੀਬਿਲਿਟੀ ਦਿੱਤੀ ਹੈ ਮਾਝਾ ਦੀ। ਐਂਡ ਮੈਂ ਇਹ ਕਹੂੰਗੀ ਕਿ ਸਰਕਾਰਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀਗੀਆਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ ਸੀਗੀਆਂ, ਬਟ ਆਮ ਆਦਮੀ ਪਾਰਟੀ ਨੇ ਜੋ ਕਿਹਾ ਹੈ ਉਹ ਕੀਤਾ ਹੈ। ਇਹ ਅੱਜ ਦੀ ਗੱਲ ਨਹੀਂ ਮੈਂ ਤੁਹਾਨੂੰ ਦੱਸ ਰਹੀ, ਇਹ 2023 ਦੀ ਗੱਲ ਦੱਸ ਰਹੀ ਹਾਂ। 2023 ਦੇ ਵਿੱਚ ਜਦੋਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਸੀ, ਮਾਈ ਭਾਗੋ ਚੈਰਿਟੀ ਦੇ ਥੱਲੇ ਅਸੀਂ ਕਮੇਟੀਆਂ ਬਣਾ ਰਹੇ ਸੀਗੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਉੱਤੇ। ਉਸ ਟਾਈਮ ਦੇ ਉੱਤੇ ਵੀ ਆਮ ਆਦਮੀ ਪਾਰਟੀ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਸੀਗੀ। ਇਨਫੈਕਟ ਜਦੋਂ ਵੀ ਅਸੀਂ ਪੇਸ਼ੈਂਟਸ ਦੀ ਗੱਲ ਕਰਦੇ ਸੀਗੇ ਕਿ ਅਸੀਂ ਪੇਸ਼ੈਂਟਸ ਕਿੱਥੇ ਲੈ ਕੇ ਜਾਈਏ ਜਿਨ੍ਹਾਂ ਨੇ ਨਸ਼ਾ ਛੱਡਣਾ ਸੀਗਾ, because ਹਰ ਕੋਈ ਬੰਦਾ ਇੰਨੇ ਪੈਸੇ ਅਫੋਰਡ ਨਹੀਂ ਕਰ ਪਾਉਂਦਾ, ਮਾਤੜ ਬੰਦਾ ਪਿੰਡਾਂ ਦੇ ਵਿੱਚ 5-10 ਹਜ਼ਾਰ ਰੁਪਈਆ ਫੀਸ ਨਹੀਂ ਦੇ ਸਕਦਾ। ਫਿਰ ਅਸੀਂ ਉਹਨਾਂ ਨੂੰ ਸਵਾਮੀ ਵਿਵੇਕਾਨੰਦ ਮੈਡੀਕਲ ਕਾਲਜ ਦੇ ਅੰਦਰ ਲੈ ਕੇ ਜਾਂਦੇ ਸੀਗੇ। ਉਹਦੇ ਹਾਲਾਤ ਇੰਨੇ ਮਾੜੇ ਸੀਗੇ, ਪਿਛਲੀਆਂ ਗਵਰਨਮੈਂਟਸ ਨੇ ਉਹਦੇ ਉੱਤੇ ਕੋਈ ਕਨਸੈਂਟਰੇਟ ਹੀ ਨਹੀਂ ਕੀਤਾ ਸੀਗਾ। ਸੋ ਮੈਨੂੰ ਯਾਦ ਹੈ ਕਿ ਮੈਂ ਡਾਕਟਰ ਬਲਬੀਰ ਨਾਲ ਗੱਲ ਕੀਤੀ ਸੀਗੀ ਇਹਦੇ ਵਿਸ਼ੇ ਦੇ ਵਿੱਚ, ਅਤੇ ਉਹਨਾਂ ਨੇ ਵਿਦਇਨ ਅ ਵੀਕ ਉੱਥੋਂ ਦੇ ਗੱਦੇ, ਉੱਥੋਂ ਦੇ ਜਿਹੜੇ AC ਹੈ, ਸਭ ਕੁਛ ਚੇਂਜ ਕਰਵਾ ਕੇ ਉਹਨਾਂ ਨੇ ਕਿਹਾ ਸੀਗਾ ਕਿ ਮੈਡਮ, ਤੁਸੀਂ ਉੱਤੇ ਕੰਮ ਕਰੋ, ਕਿਉਂਕਿ ਮੈਂ ਪੇਸ਼ੈਂਟਸ ਕਿੱਥੇ ਲੈ ਕੇ ਜਾਂਦੀ ਉਸ ਟਾਈਮ ਦੇ ਉੱਤੇ। ਸੋ ਮੈਂ ਕਾਫੀ ਪੇਸ਼ੈਂਟ ਜਿਹੜੇ ਆ ਉੱਥੇ ਦਾਖਲ ਕਰਾਏ ਸੀਗੇ। ਉਸ ਦੇ ਨਾਲ ਜਿਹੜੇ ਸਾਡੇ DC Amit ਤਲਵਾਰ ਸੀਗੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਸੀਗਾ। ਫੂਡ ਜਿਹੜਾ ਖਾਣੇ ਦੀ ਉੱਥੇ ਸਮੱਸਿਆ ਆਉਂਦੀ ਸੀਗੀ, ਟੂ ਟਾਈਮਸ ਮੀਲ ਲਗਵਾ ਦਿੱਤੀ ਉੱਥੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਸਾਡੇ SSP Satinder ਸੀਗੇ ਉਦੋਂ ਸਾਡੇ ਨਾਲ, ਉਹ ਪਿੰਡਾਂ ਦੇ ਵਿੱਚ ਜਾਂਦੇ ਸੀਗੇ, ਕਮੇਟੀਆਂ ਅਸੀਂ ਬਣਾਉਂਦੇ ਸੀਗੇ। ਅਸੀਂ ਪੂਰਾ ਰਜਿਸਟਰ ਮੇਨਟੇਨ ਕੀਤਾ ਸੀਗਾ ਉਹਦਾ, SHO ਸਾਰੇ ਪਿੰਡਾਂ ਦੇ ਵਿੱਚ ਮਿਲ ਕੇ ਕਿ ਕੌਣ ਵੇਚਦਾ। ਅਦਲੀਵਾਲ ਪਿੰਡ ਉਹਦੇ 'ਚ ਸਭ ਤੋਂ ਪਹਿਲੋਂ ਆਇਆ ਸੀਗਾ, ਜਿਹਨੇ ਆਪਣੀ ਗ੍ਰਾਮ ਪੰਚਾਇਤ ਦਾ ਇੱਕ ਮਤਾ ਪਾਸ ਕਰਕੇ ਨਸ਼ੇ ਤਸਕਰਾਂ ਦੇ ਨਾਮ ਦੱਸੇ ਸੀਗੇ। ਜਿਹੜੇ ਨਸ਼ੇ ਦੇ ਪੇਸ਼ੈਂਟ ਸੀਗੇ, ਉਹ ਅਸੀਂ ਉੱਥੇ ਦਾਖਲ ਵੀ ਕਰਵਾਏ ਸੀਗੇ। ਫਿਰ ਹੁਣ ਦੀ ਜਿਹੜੀ ਆਪਣੀ ਸਾਡੀ ਹੈਗੀ ਹੈ ਗਵਰਨਮੈਂਟ ਵੱਲੋਂ ਜਿਹੜਾ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਇਹੀ ਹੈ ਕਿ ਮੈਂ ਆਪਣੇ ਨਾਲ ਡਿਸਟ੍ਰਿਕਟ ਕੋਆਰਡੀਨੇਟਰਸ ਜਿਹੜੇ ਹੈ ਉਹ ਇੰਟਰੋਡਿਊਸ ਕੀਤੇ ਹੈ। ਔਰ ਇੰਟਰੋਡਿਊਸ ਦੇ ਵਿੱਚ ਸਭ ਤੋਂ ਪਹਿਲੋਂ ਅੰਮ੍ਰਿਤਸਰ ਅਰਬਨ ਦੇ ਵਿੱਚ ਹੈਗੇ ਆ ਜੀ ਦੀਕਸ਼ਿਤ ਧਵਨ ਜੀ, ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ ਆ ਜੀ ਕੁਲਦੀਪ ਸਿੰਘ ਮੱਤੇਵਾਲ ਜੀ, ਤਰਨ ਤਾਰਨ ਦੇ ਵਿੱਚ ਹੈਗੇ ਆ ਜੀ ਅਮਰਿੰਦਰ ਸਿੰਘ ਐਮੀ ਜੀ, ਉਹ ਨਾਲ ਬੈਠੇ ਨੇ, ਪਠਾਨਕੋਟ ਤੋਂ ਰੋਹਿਤ ਸਿਆਲ ਜੀ ਹੈ ਜੀ, ਗੁਰਦਾਸਪੁਰ ਤੋਂ ਮਨਿਕ ਮਹਿਤਾ ਜੀ ਹੈ। ਸੋ ਬੇਸਿਕਲੀ ਇਹ ਜਿਵੇਂ ਮੇਰੇ ਕੋਲ ਮਾਝਾ ਜ਼ੋਨ ਆਈ ਹੈ, ਇਹ ਨਾਲ ਡਿਸਟ੍ਰਿਕਟ ਕੋਆਰਡੀਨੇਟਰਸ ਨੇ ਜਿਹੜੇ ਕਿ ਡਿਸਟ੍ਰਿਕਟ ਨੂੰ ਪੂਰਾ ਮੈਨੇਜ ਕਰਨਗੇ ਕਿ ਕਿੱਥੇ ਕਿਹੜੀ ਪ੍ਰੋਬਲਮ ਆ ਰਹੀ ਹੈ, ਕਿ ਜੇ ਕਿਸੇ ਪੇਸ਼ੈਂਟ ਨੂੰ ਦਾਖਲ ਕਰਾਉਣਾ ਹੈ ਤਾਂ ਉਹ ਹੋਸਪਿਟਲ ਦੀ ਕੋਈ ਸਮੱਸਿਆ ਆ ਰਹੀ ਹੈ, ਐਵਰੀ ਜ਼ੋਨ। ਐਂਡ ਇਹਦੇ ਥੱਲੇ ਅਸੀਂ ਅਸੈਂਬਲੀ ਕੋਆਰਡੀਨੇਟਰਸ ਲਾਵਾਂਗੇ ਹਲਕਾ ਵਾਈਜ਼ ਸਾਰੇ, ਔਰ ਉਹਦੇ ਨਾਲ ਅਸੀਂ ਬਲੋਕ ਕੋਆਰਡੀਨੇਟਰਸ ਹੋਣਗੇ। ਫਿਰ ਸਾਡੇ ਨਾਲ ਵਿਲੇਜ VDCs ਕੰਮ ਕਰਨਗੀਆਂ, WDCs ਕੰਮ ਕਰਨਗੀਆਂ, ਜਿਹੜੀਆਂ ਕਿ ਜਿਨ੍ਹਾਂ ਦਾ ਕੰਮ ਹੀ ਇਹੀ ਹੋਊਗਾ। ਸਰਪੰਚ ਵੀ ਕੰਮ ਕਰਨਗੇ, ਕੌਂਸਲਰਸ ਵੀ ਕੰਮ ਕਰਨਗੇ। ਬਟ ਇਹ ਜਿਹੜੀ ਔਰਗਨਾਈਜੇਸ਼ਨ ਹੈ, ਇਹ ਅਲੱਗ ਚੱਲੂਗੀ, ਜਿਹਦੇ ਕੋਲ ਸਿਰਫ ਇੱਕੋ ਕੰਮ ਹੈ ਕਿ ਅਸੀਂ ਨਸ਼ਾ ਮੁਕਤੀ ਮੋਰਚੇ ਦੀ ਗੱਲ ਕਰਨੀ ਹੈ। ਇਹਦੇ ਰਿਲੇਟਿਡ ਕੋਈ ਵੀ ਗੱਲ ਹੈ, ਜੇ ਹੋਸਪਿਟਲਸ ਦੀ ਦਿੱਕਤ ਆ ਰਹੀ ਹੈ, ਪੇਸ਼ੈਂਟਸ ਨੂੰ ਉੱਥੇ ਜਾ ਕੇ ਦਾਖਲ ਕਰਾਉਣਾ ਆ, ਔਰ ਜੇ ਸਾਡੇ ਜਿਹੜੇ ਇਸ ਨਸ਼ੇ ਦੀ ਚੀਜ਼ ਤੋਂ ਜੰਗਲ ਚੋਂ ਬਾਹਰ ਨਿਕਲ ਚੁੱਕੇ, ਉਹ those will be a motivation speakers, ਉਹ ਸਾਡੇ ਹੀਰੋਜ਼ ਨੇ। ਅਸੀਂ ਉਹਨਾਂ ਨੂੰ ਨਾਲ ਰੱਖਾਂਗੇ, ਅਵਾਰਡ ਦੇਵਾਂਗੇ, ਨਾਲ ਲੈ ਕੇ ਚੱਲਾਂਗੇ। ਇਨਫੈਕਟ ਅਸੀਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਸਾਡੀ ਵੋਲੰਟਰਿੰਗ ਕਰੋ, ਨਾਲ ਆਓ, ਸਰਕਾਰ ਤੁਹਾਨੂੰ ਵਧੀਆ ਉਹਦੇ ਇੱਕ ਵਧੀਆ ਸੋਸ਼ਲ ਉਹਦਾ ਸਰਟੀਫਿਕੇਟ ਵੀ ਦਊਗੀ। ਸਟੂਡੈਂਟਸ ਨੂੰ ਵੀ ਅਸੀਂ ਕਿਹਾ, ਅਸੀਂ ਉਹਦੇ ਵਿੱਚ ਨੁੱਕੜ ਨਾਟਕ ਵੀ ਇੰਟਰੋਡਿਊਸ ਕਰ ਰਹੇ ਹਾਂ। ਅਸੀਂ ਸਾਰਿਆਂ ਨੂੰ, ਸੋਸ਼ਲ NGOs ਨੂੰ ਇਨਵਾਈਟ ਕਰਦੇ ਹਾਂ, ਹਰ ਇੱਕ ਇਨਸਾਨ ਨੂੰ, ਕਿਉਂਕਿ ਇਹ ਮੁੱਦਾ ਇਕੱਲਾ ਸਾਡਾ ਨਹੀਂ ਆ, ਇੱਕ ਪਾਰਟੀ ਦਾ ਮੁੱਦਾ ਨਹੀਂ ਹੈ, ਇੱਕ ਲੋਕਾਂ ਦਾ ਮੁੱਦਾ ਹੈ ਅਤੇ ਸਰਕਾਰ ਇਹਦੇ ਵਿੱਚ ਮਦਦ ਕਰ ਰਹੀ ਹੈ ਕਿ ਅਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਕੋਹੜ ਨੂੰ ਆਪਾਂ ਪੰਜਾਬ ਦੇ ਵਿੱਚੋਂ ਕੱਢੀਏ। ਸੋ ਇਸੇ ਕਰਕੇ ਇਹਨੂੰ ਅਸੀਂ ਗਰਾਸ ਰੂਟ ਲੈਵਲ ਤੱਕ ਲੈ ਕੇ ਜਾ ਰਹੇ ਹਾਂ ਕਿ ਐਵਰੀਥਿੰਗ ਉਹ ਔਰਗਨਾਈਜ਼ ਰਵੇ, ਠੀਕ ਹੈ ਨਾ? ਇਹਨੂੰ ਅਸੀਂ ਕਿਸੇ ਹੋਰ ਔਰਗਨਾਈਜੇਸ਼ਨ ਦੇ ਨਾਲ ਨਹੀਂ ਜੋੜ ਰਹੇ, ਨਾ ਹੀ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਵਿੱਚ ਕੋਈ ਹੋਰ ਔਰਗਨਾਈਜੇਸ਼ਨ ਦਾ ਬੰਦਾ ਇਨਵੋਲਡ ਹੈ ਜਿਹਦੇ ਕੋਲ ਆਲਰੇਡੀ ਕੋਈ ਜ਼ਿੰਮੇਵਾਰੀ ਹੋਵੇ। ਇਹਦੇ ਵਿੱਚ ਉਹ ਸਪੈਸ਼ਲ ਟਾਸਕ ਟੀਮ ਹੀ ਕੰਮ ਕਰੂਗੀ ਜਿਹੜੀ 24 ਘੰਟੇ ਉਹ ਲੋਕਾਂ ਦੀ ਪ੍ਰੋਬਲਮ ਸੌਰਟ ਆਊਟ ਕਰੂਗੀ, ਠੀਕ ਹੈ ਨਾ? ਜਿਹੜੇ ਵੀ ਕਿਸੇ ਨੂੰ ਕਿਸ ਸਮੱਸਿਆ ਆਉਂਦੀ ਹੈ, ਡਿਸਟ੍ਰਿਕਟ ਲੈਵਲ 'ਤੇ ਉੱਤੋਂ ਮੋਨੀਟਰਿੰਗ ਹੋਊਗੀ, ਅਸੈਂਬਲੀ ਲੈਵਲ 'ਤੇ ਮੋਨੀਟਰਿੰਗ ਹੋਊਗੀ, ਬਲੋਕ ਲੈਵਲ 'ਤੇ ਹੋਊਗੀ, ਥੱਲੇ ਵਿਲੇਜ ਲੈਵਲ 'ਤੇ ਹੋਊਗੀ। ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਸਰਕਾਰ ਨੇ ਇਸ ਲੈਵਲ ਦੇ ਉੱਤੇ ਇੰਨੀ ਸੀਰੀਅਸਲੀ ਕੰਮ ਕੀਤਾ ਹੋਵੇ।
ਲੇਕਿਨ ਮੈਮ, ਤੁਸੀਂ ਜਿਸ ਤਰੀਕੇ ਕਿਹਾ ਕਿ ਸੰਸਥਾ ਸਿਰਫ ਨਸ਼ੇ ਦੇ ਮੁੱਦੇ ਤੇ ਕੰਮ ਕਰੇਗੀ, ਬਹੁਤ ਸਾਰੀਆਂ ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਅਜਿਹੀਆਂ ਨੇ ਜੋ ਨਸ਼ੇ ਦੇ ਮੁੱਦੇ ਤੇ ਕੰਮ ਕਰਦੀਆਂ ਨੇ, ਨੁੱਕੜ ਨਾਟਕ ਕਰਦੀਆਂ ਨੇ, ਹੋਰ ਵੀ ਵੱਖ-ਵੱਖ ਤਰੀਕੇ ਨਾਲ ਨਸ਼ਾ ਛੱਡਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰਦੀਆਂ, ਲੇਕਿਨ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਕਾਰਨ ਇਹ ਕਿ ਵੀ ਅਸੀਂ ਅੰਮ੍ਰਿਤਸਰ 'ਚ ਬੈਠੇ ਹਾਂ, ਬਾਰਡਰ ਨਜ਼ਦੀਕ ਆ, ਬਾਰਡਰੋਂ ਪਾਰ ਵੀ ਜਿਹੜਾ ਬਹੁਤ ਨਸ਼ਾ ਆਉਂਦਾ। ਹੁਣ ਤੇ ਪੰਜਾਬ ਦੇ ਵਿੱਚ ਵੀ ਨਸ਼ਾ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ, ਤੇ ਇਹਨੂੰ ਇਸ 'ਤੇ ਜਿੰਨੀ ਚਿਰ ਤੱਕ ਰੋਕ ਨਹੀਂ ਹੋਏਗੀ, ਉਨੀ ਚਿਰ ਤੱਕ ਨਸ਼ਾ ਕਿਵੇਂ ਖਤਮ ਕਰਾਂਗੇ?
ਵੇਖੋ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ। ਮੈਂ ਜਦੋਂ ਕਮੇਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਉਦੋਂ ਅਸੀਂ ਪਿੰਡਾਂ ਦੇ ਵਿੱਚ ਜਦੋਂ ਕਮੇਟੀ ਬਣਾਈ ਸੀਗੀ, ਸਭ ਤੋਂ ਪਹਿਲਾਂ ਤਾਂ ਅਸੀਂ ਐਡਿਕਟਸ ਦੇ ਨਾਮ ਲਿਖੇ ਸੀਗੇ ਅਤੇ ਐਡਿਕਟਸ ਨੂੰ ਅਸੀਂ ਜਦੋਂ ਦਾਖਲ ਕਰਵਾਇਆ, ਉਹਨਾਂ ਨੇ ਸਾਨੂੰ ਦੱਸਤਾ ਵੀ ਪਿੰਡ 'ਚ ਵੇਚਦਾ ਕੌਣ ਹੈ। ਜਦੋਂ ਅਸੀਂ ਵੇਚਣ ਵਾਲਿਆਂ ਨੂੰ ਫੜਾਇਆ, ਜਦੋਂ ਅਸੀਂ ਛਾਪੇ ਮਰਵਾਏ, ਉਹ ਪਿੰਡ ਛੱਡ ਕੇ ਭੱਜ ਗਏ। ਜਦੋਂ ਪਿੰਡ ਛੱਡ ਕੇ ਭੱਜ ਗਏ ਤਾਂ ਜਿਹੜੇ ਹੋਰ ਵੀ ਪੇਸ਼ੈਂਟ ਸੀਗੇ ਜਿਨ੍ਹਾਂ ਨੂੰ ਮਿਲਣੋਂ ਬੰਦ ਹੋ ਗਿਆ, ਉਹ ਬਾਹਰ ਆ ਗਏ ਕਿ ਸਾਡਾ ਵੀ ਇਲਾਜ ਕਰਾ ਦਿਓ ਜਦੋਂ ਸਾਨੂੰ ਮਿਲਣਾ ਹੀ ਨੀਗਾ। ਮੇਰੇ ਕੋਲ ਉਹਨਾਂ ਦੀਆਂ ਵੀਡੀਓਜ਼ ਹੈਗੀਆਂ, ਬਟ ਉਹ ਸੀਕ੍ਰੇਸੀ ਇੱਕ ਜਿਹੜੀ ਹੈ ਉਹ ਮੇਨਟੇਨ ਕਰਨੀ ਪੈਂਦੀ ਹੈ ਪੇਸ਼ੈਂਟ ਦੀ ਬਹੁਤ ਸਾਰੀਆਂ ਚੀਜ਼ਾਂ ਦੀ ਵਾਸਤੇ। ਇਸ ਕਰਕੇ ਮੈਨੂੰ ਹੁਣ ਇਹ ਵੀ ਪਤਾ ਲੱਗਾ ਸੀਗਾ ਕਿ ਸਾਡੀਆਂ ਬਹੁਤ ਸਾਰੀਆਂ ਭੈਣਾਂ ਵੀ ਜੇ ਕੋਈ ਇਹਦੇ ਵਿੱਚ ਐਡਿਕਟਿਡ ਨੇ, ਔਰ ਅਸੀਂ ਉਹਨਾਂ ਦੀ ਸੀਕ੍ਰੇਸੀ ਜਿਹੜੀ ਆ ਉਹ ਮੇਨਟੇਨ ਰੱਖਾਂਗੇ। ਅਸੀਂ ਰਿਸਪੈਕਟ ਕਰਦੇ ਹਾਂ, ਬਟ ਉਹ ਇਸ ਜੰਗਲ 'ਚੋਂ ਨਿਕਲਣ, ਜਿਵੇਂ ਵੀ ਹੋ ਸਕਦਾ ਅਸੀਂ ਉਹਨਾਂ ਦੀ ਮਦਦ ਕਰਾਂਗੇ, ਠੀਕ ਹੈ ਨਾ? ਬਾਕੀ ਅਸੀਂ ਉਹ ਵੀ ਡਿਸਾਈਡ ਕੀਤਾ ਸੀਗਾ ਕਿ ਅਸੀਂ ਕੰਪਲੇਂਟ ਬਾਕਸਿਸ ਵੀ ਜਿਹੜੇ ਉਹ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਰਖਵਾਵਾਂਗੇ। ਕਈ ਵਾਰੀ ਹੁੰਦਾ ਹੈ ਕਿ ਕੋਈ ਇਨਸਾਨ ਸਾਹਮਣੇ ਆ ਕੇ ਗੱਲ ਨਹੀਂ ਕਰ ਸਕਦਾ, ਕਿਸੇ ਨੂੰ ਲੱਗਦਾ ਕਿ ਅਸੀਂ, ਕਿਉਂਕਿ ਤੁਹਾਨੂੰ ਪਤਾ ਇਹਨਾਂ ਦੇ ਨਾਲ ਵੈਰ ਪਾਉਣ ਤੋਂ ਡਰ ਲੱਗਦਾ ਲੋਕਾਂ ਨੂੰ, ਬਟ ਅਸੀਂ ਜਿਹੜਾ ਹੈ ਕਿ ਅਸੀਂ ਸਾਹਮਣੇ ਆ ਕੇ ਕੰਮ ਕਰਾਂਗੇ। ਅਸੀਂ ਉਹ ਬਾਕਸ ਦੇ ਵਿੱਚ ਕੰਪਲੇਂਟਸ ਵੀ ਲਵਾਂਗੇ ਲੋਕਾਂ ਦੀਆਂ, ਜੋ ਵੀ ਹੈ ਅਸੀਂ ਉਹ ਕੰਪਲੇਂਟ ਬਾਕਸ ਪੜ੍ਹਾਂਗੇ ਵੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਸਾਹਮਣੇ ਆਉਣਗੀਆਂ ਵੀ ਕੌਣ ਇਨਵੋਲਵ ਹੈ, ਕੌਣ ਨਹੀਂ ਇਨਵੋਲਵ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਵਾਸਤੇ ਸਾਡੇ ਪਾਰਟੀ ਦੇ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਜੀ ਹੈ, ਸਾਡੇ ਸਰਦਾਰ Bhagwant Singh Mann is very serious about it. ਇਹਦੇ ਵਾਸਤੇ ਉਹ ਬਹੁਤ ਸੀਰੀਅਸ ਹੈ। ਇਸ ਕਰਕੇ ਜਿਹੜੀ ਇਹ ਔਰਗਨਾਈਜੇਸ਼ਨ ਬਿਲਡਅਪ ਹੋਈ ਹੈ, ਸਾਨੂੰ ਹਰ ਦਿਨ ਦੀ ਰਿਪੋਰਟ ਜਿਹੜੀ ਅਸੀਂ ਦਿੰਦੇ ਹਾਂ ਉੱਤੇ ਵੀ ਅੱਜ ਇਹ ਹੋਇਆ, ਅੱਜ ਇਹ ਨਹੀਂ ਹੋਇਆ। ਜਦੋਂ ਸਰਕਾਰ ਇਨਵੋਲਵ ਹੋ ਜਾਂਦੀ ਹੈ ਨਾ, ਜਦੋਂ ਹੈਲਥ ਮਿਨਿਸਟਰ ਤੁਹਾਡੇ ਕਾਲ 'ਤੇ ਹੈ ਵੀ ਕਿਹੜੇ ਹੋਸਪਿਟਲ 'ਚ ਕਿਹੜੀ ਦਿੱਕਤ ਆ ਰਹੀ ਹੈ, ਤੇ ਮੈਨੂੰ ਲੱਗਦਾ ਵੀ ਇਸ ਤੋਂ ਵਧੀਆ ਸਰਕਾਰ ਨਹੀਂ ਹੋ ਸਕਦੀ, ਕਿਉਂਕਿ ਪਹਿਲੀ ਸਰਕਾਰਾਂ ਇਹੋ ਜਿਹੀਆਂ ਸੀਗੀਆਂ ਜਿੱਥੇ ਤੁਸੀਂ ਮਿਨਿਸਟਰ ਨੂੰ ਗੱਲ ਕੀ ਕਰਨੀ ਹੈ, ਚਾਰ ਚਾਰ ਪੀਏ ਸੀਗੇ, ਕੋਈ ਫੋਨ ਹੀ ਨਹੀਂ ਚੱਕਦਾ ਸੀਗਾ, ਪਤਾ ਹੀ ਨਹੀਂ ਸੀਗਾ ਵੀ ਕੌਣ ਕਿੱਥੇ ਹੈ। ਜੇ ਪਹਿਲੀਆਂ ਸਰਕਾਰਾਂ ਨੇ ਇੰਨੇ ਵਧੀਆ ਤਰੀਕੇ ਨਾਲ ਕੰਮ ਕੀਤਾ ਹੁੰਦਾ ਤੇ ਅੱਜ ਉਹ ਸਰਕਾਰੀ ਹਸਪਤਾਲਾਂ ਦਾ ਇਹ ਹਾਲ ਨਹੀਂ ਹੋਣਾ ਸੀਗਾ ਜਿਹੜਾ ਅੱਜ ਹੈਗਾ ਆ।
ਲੇਕਿਨ ਮੈਮ, ਅਗਰ ਹਸਪਤਾਲਾਂ ਦੀ ਗੱਲ ਕਰੀਏ ਤਾਂ ਸਵੇਰ ਸਮੇਂ ਹੀ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਜਿਨ੍ਹਾਂ ਨੇ ਨਸ਼ਾ ਛੱਡਣਾ ਹੁੰਦਾ ਉਹ ਗੋਲੀ ਲੈਣ ਜਾਂਦੇ, ਲੇਕਿਨ ਉੱਥੇ ਉਹਨਾਂ ਦਾ ਮਰੀਜ਼ਾਂ ਦਾ ਕਹਿਣਾ ਕਿ ਸਾਨੂੰ ਗੋਲੀ ਨਹੀਂ ਮਿਲਦੀ ਪ੍ਰੋਪਰ। ਅਗਰ ਕਈ ਲੋਕ ਉਸ ਗੋਲੀ ਨੂੰ ਖਰੀਦ ਕੇ ਬਾਹਰ ਬਲੈਕ 'ਚ ਵੀ ਵੇਚਦੇ, ਕੀ ਇਸ ਦੇ ਰੋਕਥਾਮ ਲਈ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾਣਗੇ?
ਵੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਪੇਸ਼ੈਂਟਸ ਨੂੰ ਵੀ ਇਹੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵੇਖੋ, ਨਸ਼ਾ ਜਿਹੜਾ ਨਾ ਉਹ ਦਿਮਾਗ ਦਾ ਸਾਈਕੋਲੋਜੀਕਲੀ ਉਹਨਾਂ ਨੂੰ ਆਪਾਂ ਨੂੰ ਸਮਝਾਉਣ ਦੀ ਲੋੜ ਹੈ, ਟਰੀਟ ਕਰਨ ਦੀ ਲੋੜ ਹੈ, because ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਨਸ਼ਾ ਛੱਡ ਕੇ ਦੂਜੇ 'ਤੇ ਲੱਗ ਜਾਈਏ। ਗੋਲੀ is also one of a ਨਸ਼ਾ ਓਨਲੀ। ਉਹ ਇਸ ਕਰਕੇ ਦਿੰਦੇ ਆ ਕਿ ਥੋੜ੍ਹੇ ਪਾਰਟ ਵਾਸਤੇ ਤੁਸੀਂ ਛੱਡ ਦਿਓ, ਪਰ ਇਹ ਤਾਂ ਉਹ ਨਸ਼ਾ ਛੱਡ ਕੇ ਆਪਣੇ ਆਪ ਨੂੰ ਗੋਲੀ ਲਾ ਲੈਂਦੇ ਆ, ਇਹ ਤਾਂ ਗਲਤ ਗੱਲ ਹੈ ਨਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿੰਨਾ ਅਸੀਂ ਉਹਨਾਂ ਦੇ ਮੈਂਟਲ ਸਟੇਟ ਆਫ ਮਾਈਂਡ ਨੂੰ ਠੀਕ ਕਰੀਏ, ਸਾਈਕੈਟਰਿਸਟ ਦੇ ਥਰੂ ਕਰੀਏ ਜਾਂ ਉਹਨਾਂ ਨੂੰ ਮੋਟੀਵੇਸ਼ਨਲ ਸਪੀਕਰਸ ਉਹਨਾਂ ਦੇ ਨਾਲ ਰੱਖੀਏ, ਉਹਨਾਂ ਨੂੰ ਕਿਸੇ ਚੰਗੇ ਕਾਰਜ ਵੱਲ ਲਾਈਏ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਮਾਵਾਂ ਦੇ ਪੁੱਤ ਬਚਾਉਣੇ ਹੈ। ਸਾਡੀਆਂ ਕਈ ਭੈਣਾਂ ਦੇ ਘਰ ਉੱਜੜ ਗਏ ਇਹ ਸਾਰੀਆਂ ਚੀਜ਼ਾਂ ਪਿੱਛੇ। ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਦੇ ਘਰ ਬਚਾਉਣੇ ਆ, ਠੀਕ ਹੈ ਨਾ। ਸਾਡੇ ਕੋਲ ਰੋਂਦੀਆਂ ਮਾਵਾਂ ਨਹੀਂ ਦੇਖੀਆਂ ਜਾਂਦੀਆਂ, ਰੋਂਦੀਆਂ ਭੈਣਾਂ ਨਹੀਂ ਦੇਖੀਆਂ ਜਾਂਦੀਆਂ, ਠੀਕ ਹੈ। ਮੈਂ ਪਿੰਡਾਂ ਦੇ ਵਿੱਚ ਜਾਂਦੀ ਹਾਂ, ਬਹੁਤ ਸਾਰੇ ਮੇਰੇ ਕੋਲ ਮਾਂ ਆਉਂਦੀ ਸੀਗੀ ਜਿਹਦਾ ਕੋਈ ਟਰੰਕ ਵੇਚਤਾ, ਕਿਸੇ ਦਾ ਪੱਖਾ ਲਾਹ ਕੇ ਵੇਚਤਾ, ਕਿਸੇ ਦੀ ਪੇਟੀ ਵੇਚਤੀ, ਠੀਕ ਹੈ ਨਾ। ਕਿਉਂਕਿ ਮੈਂ ਸਮਝ ਸਕਦੀ ਹਾਂ ਵੀ ਨਸ਼ੇ ਵਾਲੇ ਬੰਦੇ ਨੂੰ ਤਲਬ ਵੱਜਦੀ ਹੈ, ਉਸ ਟਾਈਮ 'ਤੇ ਉਹਨੂੰ ਕੋਈ ਰਿਸ਼ਤਾ ਨਹੀਂ ਸੁੱਝਦਾ, ਉਸ ਟਾਈਮ 'ਤੇ ਸਿਰਫ ਉਹਨੂੰ ਨਸ਼ਾ ਸੁੱਝਦਾ। ਅਤੇ ਇਹੋ ਜਿਹੀ ਮੈਂਟਲ ਸਟੇਟ ਆਫ ਮਾਈਂਡ ਨੂੰ ਠੀਕ ਕਰਨਾ ਜਿਹੜਾ ਹੁੰਦਾ ਨਾ, ਉਹਦੇ ਵਾਸਤੇ ਸਾਈਕੈਟਰਿਸਟ ਦੀ ਲੋੜ ਪੈਂਦੀ ਹੈ ਅਤੇ ਅਸੀਂ ਉਹ ਹੈਲਪ ਕਰਨ ਲਈ ਰੈਡੀ ਹਾਂ ਔਰ ਗਵਰਨਮੈਂਟ ਪੂਰੇ ਤਰੀਕੇ ਦੇ ਨਾਲ ਰੈਡੀ ਹੈ। ਸੋ ਅਸੀਂ ਇਹ ਨਹੀਂ ਚਾਹੁੰਦੇ ਵੀ ਇੱਕ ਚੀਜ਼ ਤੋਂ ਛੁੱਟ ਕੇ ਉਹ ਦੂਜੇ 'ਤੇ ਲੱਗ ਜੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਉਸ ਚੀਜ਼ ਨੂੰ, ਉਸ ਇਸ਼ੂ ਨੂੰ ਰਿਜ਼ੋਲਵ ਕਰੀਏ ਔਰ ਇਹਨਾਂ ਸਾਰਿਆਂ ਨੂੰ ਬਾਹਰ ਕੱਢੀਏ। ਔਰ ਇਹਦੇ ਵਿੱਚ ਜੇ ਕੋਈ ਮੁਲਾਜ਼ਮ, ਜੇ ਕੋਈ ਬੰਦਾ ਜਿਹੜਾ ਸਾਡੀ ਪਾਰਟੀ ਦਾ ਅਹੁਦੇਦਾਰ ਵੀ ਹੋਵੇ, ਜੇ ਕੋਈ ਵੀ ਇਨਵੋਲਵ ਹੋਵੇ, ਅਸੀਂ ਬੇਸ਼ੱਕ ਕਹਿੰਦੇ ਹਾਂ ਕਿ ਸਾਨੂੰ ਕੋਈ ਪਤਾ ਵੀ ਲੱਗੇ, ਅਸੀਂ ਉਹਦੇ ਉੱਤੇ ਐਕਸ਼ਨ ਲਵਾਂਗੇ। ਸਰਕਾਰ ਨੇ ਪਹਿਲੋਂ ਵੀ ਐਕਸ਼ਨ ਲਏ ਹੈ, ਅੱਗੇ ਵੀ ਐਕਸ਼ਨ ਲਊਗੀ।
ਨਸ਼ਾ ਛੁਡਾਊ ਕੇਂਦਰਾਂ ਦੀ ਕਮੀ ਜ਼ਰੂਰ ਮਹਿਸੂਸ ਹੋਏਗੀ, ਕਿਉਂਕਿ ਅੰਮ੍ਰਿਤਸਰ 'ਚ ਵੀ ਘੱਟ ਹੈ। ਕਿ ਉਹਦੇ ਲਈ ਵੀ ਸਰਕਾਰ ਨਾਲ ਗੱਲਬਾਤ ਕਰਕੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾਣ?
ਬਿਲਕੁਲ ਜੀ, ਵੇਖੋ ਮੇਰੀ ਗੱਲ ਸੁਣੋ, ਹਰ ਇੱਕ ਚੀਜ਼ ਜਿਹੜੀ ਹੈ ਨਾ ਸਿਸਟਮਾਈਜ਼ ਤਰੀਕੇ ਦੇ ਨਾਲ ਹੁੰਦੀ ਹੈ। ਜਦੋਂ 70 ਸਾਲਾਂ ਦਾ ਕੋਹੜ ਕੱਢਣ ਲਈ ਲੱਗੇ ਪਏ ਹੈ, ਠੀਕ ਹੈ, ਸਰਕਾਰੀ ਹਸਪਤਾਲਾਂ ਦਾ ਹਾਲ ਇਹਨਾਂ ਨੇ ਇਹੋ ਜਿਹਾ ਬਣਾ ਰੱਖਿਆ ਹੈ, ਪੰਜਾਬ ਨੂੰ ਕਿਸ ਹਾਲਾਤਾਂ ਦੇ ਵਿੱਚ ਪਹੁੰਚਾਇਆ ਹੋਇਆ। ਵੇਖੋ, ਨਵੀਂ ਪਾਰਟੀ ਹੈ, ਸਮਾਂ ਲੱਗਦਾ ਸਾਰੀਆਂ ਚੀਜ਼ਾਂ ਨੂੰ ਔਰਗਨਾਈਜ਼ ਕਰਨ ਲੱਗਿਆਂ, ਸਾਰਾ ਕੁਛ ਠੀਕ ਕਰਨ ਲੱਗਿਆਂ। ਆਪਾਂ ਇਹ ਨਹੀਂ ਕਹਿ ਸਕਦੇ ਵੀ ਅੱਜ ਹੀ ਸਾਰਾ ਕੁਛ ਠੀਕ ਹੋ ਜੇ, it will take time also. 3 ਸਾਲ ਹੋਏ ਆ ਹਜੇ ਗਵਰਨਮੈਂਟ ਨੂੰ ਆਇਆ। ਪਹਿਲੇ 2 ਸਾਲ ਤਾਂ ਪਹਿਲੋਂ ਹੀ ਸਮਝਣ ਦੀ ਕੋਸ਼ਿਸ਼ ਹੁੰਦੀ ਹੈ ਵੀ ਆਹ ਪ੍ਰੋਸੀਜਰ ਕਰਨਾ ਕਿਵੇਂ ਹੈ। ਅਸੀਂ ਵੀ ਨਵੀਂ ਨੌਕਰੀ 'ਚ ਜਾਂਦੇ ਹਾਂ ਜਾਂ ਕਿਤੇ ਵੀ ਟੈਸਟ ਕਲੀਅਰ ਕਰਕੇ ਜਾਂਦੇ ਹਾਂ, ਸਾਨੂੰ ਵੀ ਸਮਝਣ ਪੜ੍ਹਨ ਦੇ ਉੱਤੇ ਹੀ ਟਾਈਮ ਲੱਗ ਜਾਂਦਾ। So it will take time also. ਔਰ ਬਾਕੀ ਦੂਜੀ ਗੱਲ ਹੈ, ਇਹਨਾਂ ਦਾ ਨੈਕਸਸ ਹੀ ਬੜਾ ਇਹਨਾਂ ਨੇ ਕ੍ਰੀਏਟ ਕੀਤਾ ਹੋਇਆ ਆ ਰਿਸ਼ਵਤਾਂ ਦੇ ਕੇ, ਕਰਪਸ਼ਨ ਕਰਕੇ, ਬਹੁਤ ਸਾਰੀ ਪੁਲਿਸ ਦੇ ਵਿੱਚ, ਬਹੁਤ ਸਾਰੀਆਂ ਜਗ੍ਹਾ ਦੇ ਉੱਤੇ, ਹਰ ਇੱਕ ਜਗ੍ਹਾ ਦੇ ਉੱਤੇ ਨੈਕਸਸ, ਉਹ ਨੈਕਸਸ ਨੂੰ ਤੋੜਨ ਲੱਗਿਆਂ ਥੋੜ੍ਹਾ ਟਾਈਮ ਤੇ ਲੱਗਦਾ ਹੈ, ਠੀਕ ਹੈ ਨਾ? ਤੇ ਗਵਰਨਮੈਂਟ ਆਪਣਾ 100% ਦੇ ਰਹੀ ਹੈ ਔਰ 100% ਦੇ ਰਹੀ ਹੈ, ਤਾਂ ਹੀ ਅੱਜ ਤੁਹਾਡੇ ਸਾਹਮਣੇ ਬੈਠੇ ਹਾਂ ਇਸ ਚੀਜ਼ ਨੂੰ ਹੋਰ ਰਿਜ਼ੋਲਵ ਕਰਨ ਵਾਸਤੇ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸੀ sonia mann, ਜੋ ਕਿ ਨਸ਼ਾ ਮੁਕਤੀ ਮੋਰਚਾ ਜੋ ਸਰਕਾਰ ਵੱਲੋਂ ਬਣਾਇਆ ਗਿਆ, ਉਸ ਦੇ ਵਿੱਚ ਮਾਝਾ ਜ਼ੋਨ ਦੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਤੇ ਅੱਗੋਂ ਉਹਨਾਂ ਨੇ ਆਪਣੀ ਟੀਮ ਅੱਜ ਤਿਆਰ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਜੰਗ ਚੱਲ ਰਹੀ ਹੈ, ਉਸ ਦੇ ਵਿੱਚ ਉਹ ਆਪਣਾ ਪੂਰਾ ਸਹਿਯੋਗ ਕਰਨਗੇ, ਨਸ਼ਾ ਛਡਾਊ ਕੇਂਦਰ ਖੋਲ੍ਹਣ ਦੇ ਵਿੱਚ ਜਿਹੜਾ ਸਰਕਾਰ ਨਾਲ ਗੱਲਬਾਤ ਕਰਨਗੇ ਤੇ ਜਿੰਨੇ ਵੀ ਨੌਜਵਾਨ ਹੈ ਉਹਨਾਂ ਨੂੰ ਇਹ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਉਹ ਨਸ਼ਾ ਛੱਡਣ ਤੇ ਖੇਡਾਂ ਵੱਲ ਧਿਆਨ ਦੇਣ ਤੇ ਪੰਜਾਬ ਖੁਸ਼ਹਾਲੀ ਦੇ ਰਾਹ ਵੱਲ ਜਾਵੇ।
Thank you.
ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, prime asia TV, Amritsar.